ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਦੋਸਤੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਕ ਨਾ ਛੋਟੀ ਜਿਹੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹਣਾ। ਇਹ ਕਈਆਂ ਭੈਣਾਂ ਭਰਾਵਾਂ ਨੂੰ ਪਸੰਦ ਆਏਗੀ ਤੇ ਕਈਆਂ ਨੂੰ ਸ਼ਾਇਦ ਨਾ ਪਸੰਦ ਲੱਗੇ। ਚਲੋ, ਅਸੀਂ ਆਪਦਾ ਕਰਮ ਕਰਨੇ ਆਂ, ਤੁਸੀਂ ਆਪਦਾ ਕਰੋ। ਆਪਾਂ ਨਾ ਬਚਪਨ ਤੋਂ ਲੈ ਕੇ ਹੁਣ ਤੱਕ ਮੇਰਾ ਖਿਆਲ ਤਾਂ ਹਰੇਕ ਨੇ ਸੁਣਿਆ ਹੋਣਾ ਕੱਛੂ ਕੁੰਮੇ ਦੀ ਤੇ ਖਰਗੋਸ਼ ਦੀ ਰੇਸ ਦੇ ਬਾਰੇ। ਲੈ ਵੀ ਉਹਨਾਂ ਦੀ ਦੋਵਾਂ ਦੀ ਰੇਸ ਹੋਈ ਤੇ ਖਰਗੋਸ਼ ਸੌਂ ਗਿਆ ਤੇ ਕੱਛੂ ਕੁੰਮਾ ਜਿੱਤ ਗਿਆ। ਹਰੇਕ ਨੇ ਸੁਣਿਆ ਹੋਣਾ। ਉਸ ਦੇ ਨੈਕਸਟ ਪਾਰਟ ਵੀ ਹੈਗੇ ਨੇ, ਮੇਰਾ ਖਿਆਲ ਤਾਂ ਕਿਸੇ ਨੇ ਨਹੀਂ ਸੁਣੇ ਹੋਣੇ। ਚਲੋ, ਜੇ ਸੁਣੇ ਹੋਣਗੇ ਤਾਂ ਵਧੀਆ ਗੱਲ ਹੈ। ਹਾਰ ਕਿਸੇ ਨੂੰ ਪਸੰਦ ਨਹੀਂ ਗੀ, ਇਹ ਸਭ ਨੂੰ ਪਤਾ, ਨਾ ਇਨਸਾਨ ਨੂੰ ਤੇ ਨਾ ਜਾਨਵਰ ਨੂੰ। ਖਰਗੋਸ਼ ਨੇ ਕੱਛੂ ਕੁੰਮੇ ਨੂੰ ਦੁਬਾਰਾ ਫਿਰ ਕਿਹਾ, ਲੈ ਵੀ ਆਪਾਂ ਦੁਬਾਰਾ ਫਿਰ ਰੇਸ ਲਾਣੀ। ਕੱਛੂ ਕੁੰਮਾ ਮੰਨ ਗਿਆ। ਉਹਨਾਂ ਨੇ ਦੁਬਾਰਾ ਰੇਸ ਲਾਈ, ਖਰਗੋਸ਼ ਦੁਬਾਰਾ ਨਹੀਂ ਸੁੱਤਾ, ਉਹ ਜਿੱਤ ਗਿਆ। ਜਿੱਤ ਹੀ ਜਾਣਾ ਸੀ ਉਹ, ਉਹਨੂੰ ਆਪਦੀ ਪਾਵਰ ਤੇ ਸੀਗਾ ਲੈ ਵੀ ਮੈਂ ਜਿੱਤ ਸਕਣਾ। ਤੇ ਉਹ ਦੂਸਰੀ ਰੇਸ ਜਿੱਤਣ ਤੋਂ ਬਾਅਦ ਖਰਗੋਸ਼ ਹੰਕਾਰ ਵਿੱਚ ਆ ਗਿਆ। ਉਹਨੂੰ ਲੱਗਿਆ ਹੁਣ ਮੈਨੂੰ ਕੌਣ ਹਰਾ ਸਕਦਾ ਹੈ। ਚਲੋ, ਹਾਰ ਫਿਰ ਕੱਛੂ ਕੁੰਮੇ ਨੂੰ ਵੀ ਨਹੀਂ ਪਸੰਦ ਆਈ। ਉਹਨੇ ਖਰਗੋਸ਼ ਦੀ ਮਿੰਨਤ ਕੀਤੀ, ਯਾਰ ਚਲੋ ਦੋ ਆਪਾਂ ਰੇਸਾਂ ਲਾਈਆਂ ਨੇ, ਇੱਕ ਲਾਸਟ ਰੇਸ ਆਪਾਂ ਫਿਰ ਲਾਈਏ ਦੁਬਾਰਾ। ਖਰਗੋਸ਼ ਨੂੰ ਆਪਦੇ ਹੰਕਾਰ ਸੀਗਾ, ਮਾਣ ਸੀਗਾ, ਲੈ ਵੀ ਮੈਨੂੰ ਹੁਣ ਕੌਣ ਹਰਾ ਸਕਦਾ। ਕੱਛੂ ਕੁੰਮੇ ਨੇ ਕਿਹਾ, ਪਰ ਜਿਹੜਾ ਰਾਸਤਾ ਨਾ, ਹੁਣ ਉਸ ਰਾਸਤੇ ਤੇ ਨਹੀਂ ਆਪਾਂ ਰੇਸ ਲਾਣੀ, ਆਪਾਂ ਨਵਾਂ ਰਾਸਤਾ ਚੁਣਾਂਗੇ। ਖਰਗੋਸ਼ ਮੰਨ ਗਿਆ, ਕੋਈ ਗੱਲ ਨਹੀਂ, ਜਿਹੜੇ ਮਰਜ਼ੀ ਰਾਸਤੇ ਤੇ ਆ ਜਾਓ। ਉਹ ਜਿਹੜੀ ਰਾਸਤੇ ਤੇ ਉਹਨਾਂ ਨੇ ਰੇਸ ਲਾਣੀ ਸੀ, ਉਹ ਪਹਿਲਾਂ ਲੈਂਡ ਸੀ, ਫਿਰ ਵਾਟਰ ਸੀ, ਫਿਰ ਲੈਂਡ ਸੀ। ਪਹਿਲਾਂ ਜ਼ਮੀਨ, ਫਿਰ ਪਾਣੀ, ਫਿਰ ਜ਼ਮੀਨ। ਉਹਨਾਂ ਨੇ ਰੇਸ ਲਾਈ ਤੇ ਖਰਗੋਸ਼ ਜਦੋਂ ਪਾਣੀ ਆ ਗਿਆ, ਉੱਥੇ ਰੁਕ ਗਿਆ ਤੇ ਕੱਛੂ ਕੁੰਮਾ ਵਿੱਚੋਂ ਦੀ ਨਿਕਲ ਕੇ ਤੇ ਜਿੱਤ ਗਿਆ ਦੁਬਾਰਾ ਤੀਸਰੀ ਵਾਰੀ ਜਿਹੜਾ। ਉਹਨੇ ਸੋਚਿਆ ਯਾਰ, ਕੱਛੂ ਕੁੰਮੇ ਨੇ ਸੋਚਿਆ, ਯਾਰ, ਰਹਿਣਾ ਵੀ ਇਕੱਠੇ ਆ, ਇੱਕੋ ਜੰਗਲ ਦੇ ਵਿੱਚ ਰਹਿੰਦੇ ਆ, ਦੋ ਤਿੰਨ ਰੇਸਾਂ ਵੀ ਲਾ ਚੁੱਕੇ ਆ। ਖਰਗੋਸ਼ ਵੀ ਟੈਨਸ਼ਨ 'ਚ ਸੀ, ਉਹਦਾ ਹੰਕਾਰ ਵੀ ਟੁੱਟ ਗਿਆ ਸੀਗਾ। ਖਰਗੋਸ਼ ਨੇ ਸੋਚਿਆ, ਕਿਉਂ ਨਾ ਕੱਛੂ ਕੁੰਮੇ ਨਾਲ ਹੀ ਯਾਰੀ ਲਾ ਲਈ ਜਾਵੇ, ਇਹਦੇ ਨਾਲ ਹੀ ਮਿੱਤਰਤਾ ਬਣਾ ਲਈ ਜਾਵੇ।
ਉਹਨੇ ਕੱਛੂ ਕੁੰਮੇ ਨਾਲ dosti ਕੀਤੀ। ਕੱਛੂ ਕੁੰਮੇ ਦੇ ਉੱਪਰ ਉਹ ਬੈਠਾ, ਉਹ ਉੱਥੋਂ ਨਦੀ ਤੋਂ ਨਿਕਲੇ, ਉਹ ਦੋਵੇਂ ਹੀ ਜਿੱਤ ਗਏ। ਇਹਦਾ ਮੋਰਲ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕੀ ਕਹਿਣਾ ਚਾਹਣਾ। ਜੇ ਕੋਈ ਸੱਜਣ ਮਿੱਤਰ ਪਿੱਛੇ ਰਹਿ ਜਾਂਦਾ ਹੈ ਨਾ ਕਿਸੇ ਗਲਤੀ ਕਰਕੇ ਜਾਂ ਕੁਛ ਵੀ ਹੈ, ਕੋਈ ਰਿਸ਼ਤੇਦਾਰ ਪਿੱਛੇ ਰਹਿ ਜਾਂਦਾ ਨਾ, ਤੇ ਉਹਨੂੰ ਆਪਾਂ ਰਾਹ ਵਿੱਚ ਨਾ ਛੱਡੀਏ ਕਰੀਏ। ਹਾਲਾਤ ਕਿਸੇ ਟਾਈਮ ਵੀ ਕੁਛ ਵੀ ਹੋ ਸਕਦੇ ਨੇ, ਚੰਗੇ ਵੀ ਹੋ ਸਕਦੇ ਨੇ, ਮਾੜੇ ਵੀ ਹੋ ਸਕਦੇ ਨੇ। ਗਲਤੀਆਂ ਹਰ ਇਨਸਾਨ ਤੋਂ ਹੁੰਦੀਆਂ ਨੇ, ਇੱਥੇ ਕੋਈ ਰੱਬ ਨਹੀਂ ਹੈਗਾ ਗਾ। ਜੇ ਕੱਛੂ ਕੁੰਮਾ ਤੇ ਖਰਗੋਸ਼ ਇਕੱਠੇ ਰਹਿ ਸਕਦੇ ਨੇ ਜਿਹੜੇ ਬੋਲ ਨਹੀਂ ਸਕਦੇ, ਆਪਾਂ ਤਾਂ ਫਿਰ ਇਨਸਾਨ ਆ ਯਾਰ, ਆਪਾਂ ਤਾਂ ਸਭ ਕੁਝ ਸਮਝ ਸਕਨੇ ਆਂ, ਬੋਲ ਸਕਨੇ ਆਂ। ਆਪਾਂ ਕਿਉਂ ਆਪਦੇ ਜਿਹੜਾ ਕੋਈ ਬੰਦਾ ਮਾੜਾ ਪੈ ਜਾਂਦਾ ਹੈ ਜਾਂ ਜਿਹੜਾ ਬੰਦਾ ਥੋੜਾ ਜਿਹਾ ਪੈਸਿਆਂ ਵੱਲੋਂ ਹਲਕਾ ਹੋ ਜਾਂਦਾ ਹੈ, ਆਪਾਂ ਉਹਨੂੰ ਰਾਸਤੇ ਵਿੱਚ ਹੀ ਛੱਡ ਦਿੰਦੇ ਆਂ। ਤੇ ਜੇ ਜਾਨਵਰ ਇਵੇਂ ਕਰ ਸਕਦੇ ਨੇ ਤੇ ਆਪਾਂ ਨੂੰ ਕਿਉਂ ਨਹੀਂ ਆਪਾਂ ਕਰ ਸਕਦੇ ਗੇ? ਬਾਕੀ ਸਮਝਣ ਵਾਲੇ ਮੇਰੇ ਵੀਰ ਆਪੇ ਸਮਝ ਹੀ ਗਏ ਹੋਣਗੇ ਮੈਂ ਕੀ ਕਹਿਣਾ ਚਾਹਣਾ। ਇੱਕ ਬਹੁਤ ਹੀ ਵਧੀਆ ਦੋਸਤ ਨੇ ਸਟੋਰੀ ਮੈਨੂੰ ਸਾਂਝੀ ਕੀਤੀ ਸੀ, ਉਹ ਮੈਂ ਤੁਹਾਡੇ ਅੱਗੇ ਰੱਖ ਦਿੱਤੀ ਹੈ। ਬਾਕੀ ਤੁਸੀਂ ਆਪ ਜੇ ਚੰਗੀ ਲੱਗੇਗੀ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੇ, ਨਹੀਂ ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ।